ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਆ ਸਾਰੇ ਸੱਜਣਾਂ ਦਾ? ਉਮੀਦ ਸਾਰੇ ਸੱਜਣ ਤੇ ਸਾਰੇ ਸੱਜਣਾਂ ਦੇ ਪਸ਼ੂ ਠੀਕ ਠਾਕ ਹੋਣਗੇ। ਬਾਕੀ ਧੰਨਵਾਦ ਜੀ ਸਾਰੇ ਸੱਜਣਾਂ ਦਾ, ਬਹੁਤ ਸੱਜਣਾਂ ਨੇ ਮੁਬਾਰਕਾਂ ਭੇਜੀਆਂ ਜੀ ਪਰਸਨਲ ਤੌਰ ਤੇ, ਤੇ ਜਿਹੜੇ ਸੱਜਣਾਂ ਨੇ ਕਮੈਂਟਸ ਕੀਤੇ। ਆਪਣੇ ਵੀਰਾਂ ਨੇ ਜਨਮ ਦਿੱਤਾ ਜੀ ਫੀਮੇਲ ਕਾਫ ਨੂੰ, ਸਿਕੰਦਰ ਜਿਹੜਾ LDF ਦਾ ਬੁੱਲ ਆ। ਸੋ ਸਾਰੇ ਸੱਜਣਾਂ ਦੇ ਬਹੁਤ ਬਹੁਤ ਧੰਨਵਾਦ ਆ ਜੀ ਦਿਲ ਦੀਆਂ ਗਹਿਰਾਈਆਂ ਤੋਂ। ਬਾਕੀ ਸੱਜਣੋ, ਆਪਾਂ ਲੱਗੇ ਹੋਏ ਆ ਆਪਣੇ ਕੰਸੈਪਟ ਤੇ, ਤੇ ਪਰਮਾਤਮਾ ਆਪਣੀ ਮਿਹਨਤ ਨੂੰ ਫਲ ਲਗਾ ਰਿਹਾ। ਸੋ ਉਸ ਲਈ ਉਹ ਪਰਮਾਤਮਾ ਹੀ ਮਿਹਨਤ ਕਰਾਉਂਦਾ ਸੱਜਣੋ ਤੇ ਉਹੀ ਫਲ ਲਗਾਉਣ ਵਾਲਾ। ਆਪਾਂ ਅੱਗੇ ਵੀ ਗੱਲ ਕੀਤੀ ਸੀ ਤੇ ਲੱਗੇ ਹੋਏ ਆ ਤੇ ਲੱਗੇ ਰਵਾਂਗੇ। ਹਜੇ ਆਉਣ ਵਾਲੇ ਸਮੇਂ 'ਚ ਆਪਾਂ ਬਹੁਤ ਕੁਝ ਕਰਨਾ, ਹਜੇ ਤਾਂ ਆਪਾਂ ਨੇ ਵੀ ਸ਼ੁਰੂਆਤ ਵੀ ਨਹੀਂ ਹੈਗੀ ਸੱਜਣੋ। ਬਾਕੀ ਅੱਜ ਦੀ ਜਿਹੜੀ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ, ਉਹ ਇਹ ਹੈ ਜੀ ਵੀ ਜੋ ਆਪਣੀ ਵੀਰਾਂ ਝੋਟੀ ਆ, ਉਸਨੇ 32 ਮਹੀਨੇ 22 ਦਿਨ ਦੀ ਉਮਰ ਵਿੱਚ ਇੱਕ ਫੀਮੇਲ ਕਾਫ ਨੂੰ ਜਨਮ ਦਿੱਤਾ। ਸੋ ਜਿਹੜੀ ਗੱਲ ਤੇ ਮੈਂ ਮੇਨ ਤੌਰ ਤੇ ਸਾਰੇ ਸੱਜਣਾਂ ਨੂੰ ਜ਼ੋਰ ਦਿੰਦਾ ਹੁੰਦਾ ਵੀ ਆਪਾਂ ਕਿਸ ਚੀਜ਼ ਤੇ ਧਿਆਨ ਦੇਣਾ ਚਾਹੀਦਾ, ਉਹ ਇਹ ਜੀ ਬਰੀਡ, ਦੂਸਰੇ ਪਾਸੇ ਫੀਡ, ਤੀਸਰੇ ਪਾਸੇ ਮੈਨੇਜਮੈਂਟ, ਜਿਹੜਾ ਕਿ ਡੇਅਰੀ ਫਾਰਮ ਦੇ 3 ਟਿਪਸ ਹੈਗੇ ਆ। ਇਹ ਬਹੁਤ ਹੀ ਜ਼ਿਆਦਾ ਜ਼ਰੂਰੀ, ਇਹਨਾਂ ਨੂੰ ਫੋਲੋ ਜੇਕਰ ਆਪਾਂ ਕਰਾਂਗੇ ਤਾਂ ਆਪਾਂ ਨੂੰ ਰਿਜ਼ਲਟ ਮਿਲਣੇ ਹੀ ਮਿਲਣੇ ਆ। ਫਸਟ ਆਫ ਆਲ ਤਾਂ ਇੰਪੋਰਟੈਂਟ ਇਹੀ ਹੈ ਜੀ ਵੀ ਜੇਕਰ ਆਪਣੇ ਕੋਲ ਬਰੀਡ ਆ ਤਾਂ ਆਪਾਂ ਜਿਹੜੀ ਫੀਡ ਪਾਉਂਦੇ ਉਹ ਫੇਰ ਹੀ ਸਹੀ ਮਾਇਨੇ 'ਚ ਵਰਕ ਕਰੂਗੀ। ਸੋ ਚੰਗੇ ਆਪੇ ਬਰੀਡ 'ਤੇ ਕੰਮ ਕੀਤਾ ਤੇ ਚਲੋ ਨਤੀਜੇ ਆਉਣੇ ਸ਼ੁਰੂ ਹੋ ਚੁੱਕੇ ਆ। ਸੋ 2.5 ਸਾਲਾਂ ਤੋਂ ਥੋੜ੍ਹੀ ਜਿਹੀ ਇਸ ਦੀ ਉਮਰ ਜਿਹੜੀ ਕਿ ਵੱਧ ਬਣਦੀ ਸੱਜਣੋ, ਜਿਸ ਕਰਕੇ ਇਸ ਦੀ ਦੰਦੋਂ ਇਹ ਇਸ ਟਾਈਮ ਦੋ ਦੰਦ ਆ। ਸੋ ਇਸ ਤੋਂ ਉਮੀਦ ਆ ਵੀ ਚੰਗੇ ਦੁੱਧ ਦੀ ਇਹ ਪ੍ਰੋਡਕਸ਼ਨ ਕਰੂਗੀ। ਬਾਕੀ ਚਲੋ ਆਪਾਂ ਉਹ ਕੋਸ਼ਿਸ਼ ਸੀਗੀ ਆਪਣੀ ਵੀ ਜ਼ਰੂਰ ਲਾਈਵ ਮਿਲਕ ਕੇ ਕਰਾਂਗੇ ਤੇ ਹੈ ਵੀ ਐਟ ਪ੍ਰੈਜ਼ੈਂਟ, ਜ਼ਰੂਰ ਪਰਮਾਤਮਾ ਮਿਹਰ ਕਰੇ। ਬਾਕੀ ਹੁਣ ਸਭ ਕੁਝ ਠੀਕ ਠਾਕ ਆ ਜੀ ਇਸ ਦਾ, ਤੇ ਜ਼ਰੂਰ ਇਸ ਦੀ ਕੋਸ਼ਿਸ਼ ਕਰਾਂਗੇ ਵੀ ਜਿੰਨਾ ਵੀ ਦੁੱਧ ਕਰੇ ਜ਼ਰੂਰ ਸੱਜਣਾਂ ਨੂੰ ਲਾਈਵ ਦਿਖਾਈਏ, ਕਿਉਂਕਿ ਆਪਣਾ ਜੋ ਫੇਸਬੁੱਕ ਪੇਜ, YouTube channel ਬਣਾਇਆ, ਉਹਦਾ ਮੇਨ ਮੋਟਿਵ ਹੀ ਇਹ ਹੈ ਵੀ ਆਪਾਂ ਆਮ ਮੱਝਾਂ ਦੇ ਵਿੱਚੋਂ ਬਰੀਡਿੰਗ ਕਰਕੇ ਕੀ ਇੰਪਰੂਵਮੈਂਟ ਕਰ ਰਹੇ ਹਾਂ ਤੇ ਉਹ ਸੱਜਣਾਂ ਨੂੰ ਵੀ ਜ਼ਰੂਰ ਦਿਖਾਈਏ। ਜੇਕਰ ਚੰਗਾ ਪ੍ਰਦਰਸ਼ਨ ਕਰੂ, ਉਮੀਦ ਹੈ ਵੀ ਸੱਜਣੋ ਚੰਗਾ ਹੀ ਕਰੂ, ਕਿਉਂਕਿ ਹੁਣ ਬੌਲੇ 'ਚ ਇਸ ਟਾਈਮ ਤੇ ਬੌਲੇ 'ਚ ਹੀ ਪਸ਼ੂ ਦਾ ਪਤਾ ਲੱਗ ਜਾਂਦਾ। ਹਾਲਾਂਕਿ ਇਹ ਪਹਿਲਣ ਆ ਤੇ ਦੋ ਦੰਦ ਆ, ਤੇ ਮੇਰੀ ਆਪਦੀ ਜੇ ਗੱਲ ਕਰਾਂ ਵੀ ਸੁਰਤ ਦੇ ਵਿੱਚ ਆਪਣੀ ਇਹ ਪਹਿਲੀ ਝੋਟੀ ਸੱਜਣੋ ਜਿਹੜੀ ਕਿ ਇੱਕ ਕਟਰੂ ਨੂੰ ਰਜਾ ਕੇ ਵੀ ਚਲੋ ਆਪਾਂ ਨੂੰ ਦੁੱਧ ਦੇ ਦਿੰਦੀ ਆ। ਆਪਣੇ ਤਾਂ ਅੱਗੇ ਜਿੰਨੀਆਂ ਝੋਟੀਆਂ ਸੱਜਣੋ ਪਹਿਲਾਂ ਸੂਈਆਂ, ਉਹ ਆਪਣੇ ਕਟਰੂਆਂ ਨੂੰ ਵੀ ਨਹੀਂ ਰਜਾਉਂਦੀਆਂ ਸੀਗੀਆਂ। ਬਾਕੀ ਚਲੋ ਇਹ ਗੱਲ ਨਹੀਂ, ਗੱਲ ਮੈਟਰ ਆ ਜੀ ਬਰੀਡ। ਸੋ ਬਰੀਡ ਆ ਜਿਹੜੀ ਉਸਨੇ ਆਪਣੀ ਜਿਹੜੇ ਗੁਣ ਆ ਦਿਖਾਉਣੇ ਹੀ ਦਿਖਾਉਣੇ। ਹਾਲਾਂਕਿ ਮੈਂ ਅੱਗੇ ਵੀ ਗੱਲ ਕੀਤੀ ਸੀ ਵੀ ਇਸ ਦਾ ਸੂਣ ਤੋਂ ਪਹਿਲਾਂ ਪੂਰਾ ਪ੍ਰਬੰਧ ਨਹੀਂ ਕੀਤਾ ਗਿਆ ਮੇਰੇ ਤੋਂ, ਕਿਉਂਕਿ ਇਸ ਦੀ ਜਿਹੜੀ ਖੁਰਾਕ ਸੀਗੀ ਉਹ ਪੂਰੀ ਨਹੀਂ ਦਿੱਤੀ ਗਈ। ਉਸ ਦਾ ਰੀਜ਼ਨ ਇਹ ਸੀ ਵੀ ਜਿਹੜਾ ਇਸ ਦਾ ਪਹਿਲਾਂ ਰਿਊਮੀਨੇਸ਼ਨ ਨਹੀਂ ਸੈੱਟ ਸੀਗਾ, ਤੇ ਉਸ ਤੋਂ ਬਾਅਦ ਜੋ ਇਸ ਦੀ ਫੀਡਿੰਗ ਪ੍ਰੋਪਰ ਨਹੀਂ ਕੀਤੀ ਗਈ, ਨਾ ਤਾਂ ਡਰਾਈ ਪੀਰੀਅਡ ਦੇ ਵਿੱਚ ਉਨੀ ਕੇਅਰ ਕੀਤੀ ਗਈ ਤੇ ਟਰਾਂਜੀਸ਼ਨ ਪੀਰੀਅਡ ਦੇ ਵਿੱਚ ਜੋ ਟਰਾਂਜੀਸ਼ਨ ਫੀਡ ਆਪਾਂ ਯੂਜ਼ ਕਰਦੇ ਹਾਂ ਉਹ ਇਸ ਨੇ ਖਾਧੀ ਨਹੀਂ, ਤੇ ਘਰ ਦੀ ਫਾਰਮੂਲੇਸ਼ਨ ਦੀ ਆਪਾਂ ਇਸ ਨੂੰ ਫੀਡ ਪਾਈ ਨਹੀਂ, ਬਿਲਕੁਲ ਨਾਰਮਲ ਰੱਖਿਆ ਸੀ। ਬਟ ਫਿਰ ਵੀ ਇਸ ਨੇ ਆਪਣੇ ਜੋ ਇਸ ਦੇ ਅੰਦਰ ਬਲੱਡ ਦੌੜ ਰਿਹਾ ਇਸ ਦੀਆਂ ਰਗਾਂ ਦੇ ਵਿੱਚ, ਉਹ ਇਸ ਦਾ ਬਲੱਡ ਦਿਖਾ ਰਿਹਾ ਵੀ ਇਹ ਬਰੀਡ ਕੀ ਆ। ਮੈਂ ਨਾ ਵੀ ਜੇਕਰ ਇਸ ਦੀ ਚੰਗੀ ਸੰਭਾਲ ਕੀਤੀ ਹੁੰਦੀ ਤਾਂ ਬਹੁਤ ਹੀ ਜ਼ਿਆਦਾ ਇਸ ਦੀ ਚੰਗੀ ਤਿਆਰੀ ਹੋਣੀ ਸੀ ਤੇ ਉਮੀਦ ਵੀ ਕਾਫੀ ਚੰਗੇ ਦੁੱਧ ਦੀ ਕਰ ਸਕਦੇ। ਬਟ ਐਟ ਪ੍ਰੈਜ਼ੈਂਟ ਵੀ ਆਪਣੀ ਕੋਸ਼ਿਸ਼ ਰਹੂਗੀ ਸੱਜਣੋ 10 ਤੋਂ 15 ਦਿਨਾਂ ਦੇ ਵਿੱਚ ਵਿੱਚ ਹੀ ਜਿਸ ਤਰ੍ਹਾਂ ਵੀ ਪਰਮਾਤਮਾ ਨੇ ਮਿਹਰ ਕੀਤੀ, ਮਾਲਕ ਮਿਹਰ ਕਰੇ, ਆਪਾਂ ਲਾਈਵ ਜ਼ਰੂਰ ਮਿਲਕਿੰਗ ਇਸ ਦੀ ਕਰਾਵਾਂਗੇ। ਦੁੱਧ ਜਿੰਨਾ ਕਰੇ ਉਹ ਸਾਰਾ ਤੁਹਾਡੇ ਰੂਬਰੂ ਦਿਖਾਵਾਂਗੇ। ਫੇਰ ਹੀ ਆਪਣਾ ਸਹੀ ਮਾਇਨੇ 'ਚ ਪੇਜ ਤੇ YouTube ਜਿਹੜੇ ਚੈਨਲ ਆਪਣੇ ਬਣੇ ਹੋਏ ਆ, ਬਣਾਉਣ ਦਾ ਮਕਸਦ ਹੀ ਫੇਰ ਸਹੀ ਕਲੀਅਰ ਹੋਊਗਾ ਵੀ ਜਿਹੜਾ ਆਪਾਂ ਆਮ ਮੱਝਾਂ ਦੇ ਵਿੱਚੋਂ ਕੀ ਬਰੀਡ ਇੰਪਰੂਵਮੈਂਟ ਕਰਨੇ। ਰੌਲਾ ਤਾਂ ਆਪਾਂ ਬਹੁਤ ਪਾ ਰਹੇ, ਬਰੀਡਿੰਗ ਕਰੋ, ਬਰੀਡਿੰਗ ਕਰੋ। ਸੋ ਬਰੀਡਿੰਗ ਦੇ ਵਿੱਚੋਂ ਆਪਾਂ ਰਿਜ਼ਲਟ ਕੀ ਕੱਢ ਰਹੇ ਆ, ਇਹ ਵੀ ਤੁਹਾਨੂੰ ਦਿਖਾਉਣਾ ਆਪਣੇ ਲਈ ਬਹੁਤ ਜ਼ਰੂਰੀ ਆ। ਸੋ ਆਪਣੀ ਇਹ ਪਹਿਲੀ ਝੋਟੀ ਸੱਜਣੋ ਛੋਟੇ ਜਿਹੇ ਫਾਰਮ ਦੀ, ਜਿਹੜੀ ਆਪਾਂ ਘਰੇ ਬਰੀਡ ਤਿਆਰ ਕਰਕੇ ਆਮ ਮੱਝ ਚੋਂ, ਨਾਰਮਲ ਚੋਂ, ਉਸ ਦੇ ਵਿੱਚ ਆਪਾਂ ਜਿਹੜੀ ਤਿਆਰ ਕੀਤੀ ਆ। ਬਾਕੀ ਬਹੁਤ ਬਹੁਤ ਧੰਨਵਾਦ ਆ ਪਰਮਾਤਮਾ ਦਾ, ਸੋ ਜਿਨ੍ਹਾਂ ਦੀ ਮਿਹਰ ਸਦਕਾ ਆਪਾਂ ਜਿਹੜਾ ਕੰਮ ਕਰ ਰਹੇ ਆ ਉਸ ਨੂੰ ਫਲ ਲੱਗ ਰਹੇ ਆ। ਤੇ ਹੌਲੀ ਹੌਲੀ ਆਪਾਂ ਕੋਸ਼ਿਸ਼ ਕਰਾਂਗੇ ਵੀ ਮਿਹਨਤ ਕਰੀ ਜਾਵਾਂਗੇ ਤੇ ਨਤੀਜੇ ਕਿਸ ਤਰ੍ਹਾਂ ਮਿਲਣਗੇ ਉਹ ਆਪਣੀ ਮਿਹਨਤ ਦੀ ਖੁਰਾਕ 'ਤੇ ਡਿਪੈਂਡ ਕਰਦਾ। ਤੇ ਬਾਕੀ ਪਰਮਾਤਮਾ ਦੀ ਮਿਹਰ ਚਾਹੀਦੀ ਹੈ ਜੀ, ਲੱਗੇ ਹੋਏ ਆ ਤੇ ਉਮੀਦ ਰਹੂਗੀ ਵੀ ਚੰਗਾ ਦੁੱਧ ਦੀ ਪ੍ਰਦਰਸ਼ਨ ਕਰੂਗੀ। ਤੇ ਬਾਕੀ ਸੱਜਣਾਂ ਨੂੰ ਜ਼ਰੂਰ ਦਿਖਾਵਾਂਗੇ ਆਪਣੇ ਪੇਜ 'ਤੇ ਜਾਂ YouTube channel, ਦੋਵਾਂ ਤੋਂ ਇੱਕ ਪਲੇਟਫਾਰਮ 'ਤੇ ਆਪਾਂ ਲਾਈਵ ਹੋਵਾਂਗੇ। ਉਹ ਸੱਜਣਾਂ ਨੇ ਕਮੈਂਟ ਕਰਕੇ ਦੱਸਿਆ ਜੀ ਵੀ ਕਿੱਥੇ ਆਪਾਂ ਲਾਈਵ ਹੋਵਾਂਗੇ। ਬਾਕੀ ਹਜੇ ਤਾਂ ਬਿਲਕੁਲ ਹੀ ਨਾਰਮਲ ਰੱਖੀ ਹੋਈ ਹੈ ਸੱਜਣੋ। ਸੋ ਹਜੇ ਇਸ ਨੂੰ ਬਿਲਕੁਲ ਰਿਲੈਕਸੇਸ਼ਨ ਆ, ਜਿਹਦੇ ਕਰਕੇ ਹਜੇ ਇਸ ਦੀ ਕੋਈ ਖੁਰਾਕ ਨਹੀਂ ਹੈਗੀ। ਜਿਸ ਤਰ੍ਹਾਂ ਵੀ ਇਹ ਦੁੱਧ, ਬਾਕੀ ਉਮੀਦ ਆ ਸੱਜਣੋ, ਕਿਉਂਕਿ ਇਸ ਟਾਈਮ ਬੌਲੇ ਦੇ ਵਿੱਚ ਵੀ ਚੰਗੇ ਬੌਲੇ 'ਤੇ ਚੱਲ ਰਹੀ ਆ ਤੇ ਉਮੀਦ ਰਹੂਗੀ ਵੀ ਚੰਗਾ ਹੀ ਦੁੱਧ ਦਊਗੀ। ਤੇ ਜੋ ਇਸ ਦੀ ਫੀਮੇਲ ਕਾਫ ਆ ਸੱਜਣੋ, ਸਿਕੰਦਰ ਬੁੱਲ ਨੂੰ ਜਨਮ ਦਿੱਤਾ, ਉਸ ਦਾ ਆਪਾਂ ਗੱਲ ਸੱਜਣਾਂ ਨੂੰ ਦੱਸ ਦਈਏ, ਨਾਮਕਰਨ ਜੋ ਉਸ ਦਾ ਕੀਤਾ ਉਹ ਸੱਜਣੋ ਸ਼ਿੱਦਤ ਉਸ ਦਾ ਨਾਮ ਆਪਾਂ ਰੱਖ ਦਿੱਤਾ। ਤੇ ਸੱਜਣਾਂ ਨੇ ਕਮੈਂਟ ਕਰਕੇ ਦੱਸਿਆ ਜੀ ਵੀ ਨਾਮ ਕਿਸ ਤਰ੍ਹਾਂ ਲੱਗਿਆ। ਕਾਫੀ ਆਪਾਂ ਚੁਣ ਚੁਣ ਕੇ ਨਾਮ ਰੱਖਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਇਹ ਕੀ ਚੀਜ਼ਾਂ ਆਪਾਂ ਨੂੰ ਨਤੀਜੇ ਦਿੰਦੀਆਂ, ਤੁਹਾਡੇ ਰੂਬਰੂ ਰਹੂਗਾ। ਤੇ ਬਾਕੀ ਇਸ ਦੀ ਆਪਾਂ ਜੋ ਇਸ ਟਾਈਮ ਤੋਂ ਬੈਠੀ ਹੋਈ ਹੈ, ਬਟ ਆਪਾਂ ਜੋ ਇਸ ਦੀ ਪਹਿਲਾਂ ਖਿੱਚੀ ਹੋਈ ਫੋਟੋ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਆਪਾਂ ਵੀਡੀਓ ਦੇ ਵਿੱਚ ਮੈਂਸ਼ਨ ਕਰ ਦਾਂਗੇ ਫੋਟੋ, ਤੇ ਉਸ 'ਤੇ ਵੀ ਤੁਸੀਂ ਕਮੈਂਟ ਕਰਕੇ ਦੱਸਿਆ ਜੇ, ਕਿਉਂਕਿ ਕਾਫੀ ਹੈਵੀ ਬਾਡੀ ਸਟਰਕਚਰ ਦੀ ਸੱਜਣੋ ਫੀਮੇਲ ਆਈ ਹੈ ਤੇ ਉਮੀਦ ਰਹੂਗੀ ਵੀ ਉਹ ਕਾਫੀ ਜ਼ਿਆਦਾ ਚੰਗੀ ਨਿਕਲੂਗੀ। ਕੋਸ਼ਿਸ਼ ਰਹੂਗੀ ਆਪਣੀ, ਸੰਭਾਲ ਆਪਣੀ। ਬਾਕੀ ਉਹਦੇ ਬਰੀਡ ਕਰੈਕਟਰ ਡੋਮੀਨੇਟ ਹੋਈ ਹੈ ਜੀ ਬਿਲਕੁਲ ਸਿਕੰਦਰ ਬੁੱਲ 'ਤੇ। ਮੇਰੀਆਂ ਜਿਹੜੀਆਂ ਸੋਚ ਤੇ ਜਿਹੜੀ 'ਤੇ ਮੈਂ ਕੰਮ ਕਰ ਰਿਹਾ, ਉਮੀਦ ਆ ਵੀ ਮੇਰੀ ਸੋਚ ਉਹ ਪੂਰੀ ਹੋ ਰਹੀ ਆ। ਮੈਨੂੰ ਥੋੜ੍ਹਾ ਜਿਹਾ ਡਾਊਟ ਸੀ ਇਸ ਚੀਜ਼ ਦੇ ਵਿੱਚ ਵੀ ਜੇਕਰ ਕੋਈ ਵੀ ਮੱਝ ਆਪਣੇ 'ਤੇ ਬੱਚਾ ਡੋਮੀਨੇਟ ਕਰਦੀ ਆ ਤਾਂ ਬਰੀਡ ਦੇ ਵਿੱਚ ਇੰਪਰੂਵਮੈਂਟ ਨਹੀਂ ਕਰੇਗੀ। ਨੋਰਮਲ ਮੱਝ ਦੀ ਗੱਲ ਕਰ ਰਿਹਾ ਸੱਜਣੋ ਮੈਂ, ਜਿਹੜੀਆਂ ਹੈ ਹੀ 20 ਪਲੱਸ ਵਾਲੀਆਂ, ਉਹ ਤਾਂ ਆਪਦੀ ਮਾਂ 'ਤੇ ਵੀ ਜਾਣ ਦੇ ਭਾਵੇਂ ਫਾਦਰ 'ਤੇ ਵੀ ਜਾਣ, ਉਹਨਾਂ ਨੇ ਤਾਂ ਦੁੱਧ ਦੇਣਾ ਹੀ ਦੇਣਾ। ਆਪਾਂ ਆਮ ਮੱਝ ਦੀ ਗੱਲ ਕਰ ਰਹੇ ਹਾਂ। ਬਾਕੀ ਹੁਣ ਤੁਹਾਨੂੰ 15-20 ਦਿਨਾਂ ਤੱਕ ਤੁਹਾਡੇ ਸਾਰਾ ਕੁਝ ਸਾਹਮਣੇ ਆ ਜਾਣਾ, ਉਦੋਂ ਆਪਾਂ ਸਾਰੇ ਤੱਥਾਂ ਦੇ ਆਧਾਰ 'ਤੇ ਗੱਲ ਕਰਾਂਗੇ। ਤੇ ਜੋ ਇਹ ਆਪਣੀ ਵੀਰਾ ਝੋਟੀ ਸੱਜਣੋ, ਇਹ ਬਿਲਕੁਲ ਵੀ ਆਪਣੀ ਮਾਂ 'ਤੇ ਨਹੀਂ ਗਈ ਹੋਈ, ਨਾ ਤਾਂ ਇਸ ਦੀ ਅਡਰ ਕੁਆਲਿਟੀ ਉਸ 'ਤੇ ਗਈ, ਨਾ ਹੀ ਸਿੰਗ, ਨਾ ਬਾਡੀ ਸਟਰਕਚਰ। ਆਪਾਂ ਪੂਰਾ ਕੰਪੈਰੀਜ਼ਨ ਇੱਕ ਵੀਡੀਓ ਦੇ ਵਿੱਚ ਇਹਨਾਂ ਮਾਵਾਂ ਧੀਆਂ ਨੂੰ ਠੱਲ ਕੇ ਜ਼ਰੂਰ ਕਰਾਂਗੇ। ਹਾਲਾਂਕਿ ਇਹ ਦੋ ਦੰਦ ਆ ਤੇ ਆਪਣੀ ਜੋ ਮੇਨ ਰਾਣੀ ਮੱਝ ਆ ਸੱਜਣੋ, ਉਹਦੀ ਵੀ ਹਾਈਟ ਲੈਂਥ ਕਾਫੀ ਆ, ਬਟ ਇਹ ਆਪਣੀ ਮਾਂ ਨੂੰ ਵੀ ਛੱਡ ਚੁੱਕੀ। ਹਾਲਾਂਕਿ ਹਜੇ ਇਹ ਕੱਟੀ ਕਹਾਂਗੇ ਆਪਾਂ, ਛੋਟੀ ਉਮਰ ਦੀ ਆ, ਸਹੀ ਤੇ ਤੀਜੇ ਸੂਏ 'ਚ ਜਾ ਕੇ ਪ੍ਰੋਡਕਸ਼ਨ ਕਰੂਗੀ। ਤੇ ਆਪਣੀ ਕੋਸ਼ਿਸ਼ ਰਹੂਗੀ ਵੀ ਜਿਸ ਤਰ੍ਹਾਂ ਵੀ ਨਤੀਜਾ ਆਊਗਾ ਤੁਹਾਨੂੰ ਦਿਖਾਵਾਂਗੇ। ਜਿਹੜੇ ਕੰਸੈਪਟ 'ਤੇ ਆਪਾਂ ਕੰਮ ਕਰ ਰਹੇ, ਗੱਲ ਕਹਿਣ ਦਾ ਮਕਸਦ ਇਹ ਸੀ ਵੀ ਜਿਹੜੀ ਮੱਝ ਆਪਣੇ 'ਤੇ ਬੱਚਾ ਡੋਮੀਨੇਟ ਨਹੀਂ ਕਰਦੀ, ਬੁੱਲ 'ਤੇ ਡੋਮੀਨੇਟ ਕਰਦੀ ਆ, ਉਹ ਮੱਝ ਬਰੀਡਿੰਗ ਦੇ ਲਈ ਬੈਸਟ ਆ, ਜਿਹੜੀ ਮੇਰੀ ਸੋਚ ਸੀ, ਤੇ ਉਮੀਦ ਆ ਵੀ ਉਹ ਸੋਚ ਸਹੀ ਚੱਲ ਰਹੀ ਆ, ਮੇਰੀ ਸਹੀ ਸੋਚ ਉਹ ਕੰਮ ਕਰ ਰਹੀ ਆ। ਬਾਕੀ ਚਲੋ ਹੁਣ ਤੁਹਾਨੂੰ ਪਤਾ ਆਪ ਹੀ ਲੱਗ ਜਾਊਗਾ ਕੁਝ ਸਮੇਂ ਤਾਈਂ। ਮੇਰੇ ਕਹਿਣ ਦਾ ਮਕਸਦ ਇਹੀ ਸੀਗਾ ਵੀ ਜਿਹੜੀਆਂ ਮੱਝਾਂ ਆਪਣੇ ਤੇ ਬੱਚੇ ਡੋਮੀਨੇਟ ਨਹੀਂ ਕਰਦੀਆਂ, ਉਹਨਾਂ ਤੋਂ ਆਪਾਂ ਬਰੀਡਿੰਗ ਕਰੀਏ ਤਾਂ ਘੱਟ ਸਮੇਂ ਵਿੱਚ ਬਰੀਡ ਇੰਪਰੂਵਮੈਂਟ ਹੋ ਸਕਦੀ ਹੈ। ਬਾਕੀ ਇਹ ਬੁੱਲ ਤੇ ਡਿਪੈਂਡ ਕਰਦਾ ਵੀ ਬੁੱਲ ਆਪਣੇ ਦੇ ਬੱਚਾ ਕਿੰਨਾ ਕੁ ਡੋਮੀਨੇਟ ਕਰਦਾ। ਕਈ ਮੱਝਾਂ ਹੀ ਅਜਿਹੀਆਂ ਵੀ ਉਹ ਜਿੰਨੇ ਮਰਜ਼ੀ ਡੋਮੀਨੇਟ ਬੁੱਲ ਦਾ ਆਪਾਂ ਸੀਮਨ ਯੂਜ਼ ਕਰੀਏ, ਉਹ ਮੱਝਾਂ ਬੱਚੇ ਹੀ ਆਪਦੇ ਤੇ ਲੈ ਜਾਣੇ। ਹੁਣ ਇਸ ਨੇ ਸਿਕੰਦਰ ਦੀ ਫੀਮੇਲ ਨੂੰ ਜਨਮ ਦਿੱਤਾ ਸੱਜਣੋ, ਜਿਹੜੀ ਆਪਣੀ ਸ਼ਿੱਦਤ ਆ, ਵੀਰਾਂ ਨੇ ਜਨਮ ਦਿੱਤਾ ਜਿਸ ਨੂੰ। ਸੋ ਉਹ ਬਿਲਕੁਲ ਵੀ ਨਹੀਂ ਆਪਦੀ ਮਾਂ ਤੇ ਗਈ, ਉਹ ਵੀ ਬਿਲਕੁਲ ਡਿੱਟੋ ਸਿਕੰਦਰ ਬੁੱਲ ਤੇ ਗਈ ਹੋਈ ਆ। ਬਿਲਕੁਲ ਬਾਡੀ ਸਟਰਕਚਰ, ਫੇਸ ਕੁਆਲਿਟੀ, ਤੁਹਾਨੂੰ ਫੋਟੋ ਮੈਂ ਲਾਊਂਗਾ, ਹਾਲਾਂਕਿ ਸਕਰੀਨ ਤੇ ਚੱਲ ਹੀ ਰਹੀ ਹੈ, ਤੁਸੀਂ ਦੇਖ ਰਹੇ ਹੋ। ਸੋ ਉਸ ਦੇ ਵਿੱਚ ਤੁਸੀਂ ਦੇਖ ਸਕਦੇ ਵੀ ਇਸ ਦਾ ਬਿਲਕੁਲ ਵੀ ਆਪਦੀ ਮਦਰ ਨਾਲ ਬਾਡੀ ਸਟਰਕਚਰ ਬਿਲਕੁਲ ਨਹੀਂ ਮੈਚ ਹੋ ਰਿਹਾ। ਬਾਕੀ ਆਉਣ ਵਾਲੇ ਸਮੇਂ 'ਚ ਉਹ ਕੀ ਕਰੂਗੀ, ਉਹ ਆਪਾਂ ਨੂੰ ਆਉਣ ਵਾਲਾ ਸਮਾਂ ਹੀ ਦੱਸੂਗਾ। ਅੱਜ ਦੀ ਵੀਡੀਓ ਆਪਣੀ ਮੇਨ ਮਕਸਦ ਇਹੀ ਸੀ ਵੀ ਜਿਹੜੀ ਬਰੀਡ ਆ ਸੱਜਣੋ, ਉਸ ਨੂੰ ਭਾਵੇਂ ਆਪਾਂ ਕੱਖਾਂ ਤੇ ਬੰਨ੍ਹ ਦਈਏ, ਬਟ ਉਸ ਦੇ ਅੰਦਰ ਜਿਹੜਾ ਬਲੱਡ ਹੋਊਗਾ ਉਹ ਦੱਸੂਗਾ ਵੀ ਬਰੀਡ ਕੀ ਚੀਜ਼ ਆ। ਸੋ ਇਸੇ ਲਈ ਸੱਜਣਾਂ ਨੂੰ ਕਿਹਾ ਜਾਂਦਾ ਵੀ ਬਰੀਡਿੰਗ ਤੇ ਕੰਮ ਕਰਨਾ ਬਹੁਤ ਜ਼ਰੂਰੀ ਆ। ਸੋ ਜਿਹੜੇ ਗੱਲ ਤੇ ਮੈਂ ਰੌਲਾ ਪਾ ਰਿਹਾ ਸੀ, ਗੱਲਾਂ ਤੇ ਵੀ ਆਪਾਂ ਬਰੀਡਿੰਗ ਤੇ ਕੰਮ ਕਰੀਏ ਤਾਂ ਉਸਦੇ ਆਪਾਂ ਨੂੰ ਕੀ ਫਾਇਦੇ ਮਿਲਦੇ, ਉਹ ਆਪਾਂ ਨੂੰ ਹੁਣ ਮਿਲਣੇ ਸ਼ੁਰੂ ਹੋਣਗੇ ਤੇ ਉਹ ਸੱਜਣਾਂ ਨੂੰ ਵੀ ਆਪਾਂ ਦੱਸਾਂਗੇ। ਪਹਿਲਾਂ ਤਾਂ ਆਪਾਂ ਰੌਲਾ ਹੀ ਪਾਉਂਦੇ ਸੀ ਸੱਜਣੋ, ਕਿਉਂਕਿ ਆਪਾਂ ਪਹਿਲਾਂ ਕੰਮ ਵਰਕ ਕਰ ਰਹੇ ਸੀਗੇ, ਆਪਣੇ ਕੋਲ ਰਿਜ਼ਲਟ ਆਉਣੇ ਹਜੇ ਪ੍ਰੈਕਟੀਕਲੀ ਬਾਕੀ ਸੀਗੇ। ਹੁਣ ਚਲੋ ਆ ਚੁੱਕੇ ਪਰਮਾਤਮਾ ਦੀ ਮਿਹਰ ਨਾਲ ਤੇ ਪਰਮਾਤਮਾ ਦੀ ਦਇਆ ਨਾਲ ਲੱਗੇ ਰਵਾਂਗੇ ਸੱਜਣੋ ਤੇ ਚੰਗੇ ਤੋਂ ਚੰਗੇ ਨਤੀਜੇ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਆ ਉਹ ਬਰੀਡ ਹੀ ਰਹਿੰਦੀ ਹੈ, ਭਾਵੇਂ ਆਪਾਂ ਉਹਦਾ ਪ੍ਰਬੰਧ ਕਿਸ ਤਰ੍ਹਾਂ ਹੀ ਰੱਖੀਏ, ਤੇ ਜੇਕਰ ਪਸ਼ੂ ਬਰੀਡ ਦੇ ਵਿੱਚ ਹੀ ਹੈ ਨਹੀਂ ਤਾਂ ਉਹਦੇ ਜਿੰਨਾ ਮਰਜ਼ੀ ਸਾਂਭ ਸੰਭਾਲ ਕਰ ਲਈਏ, ਉਸਨੇ ਨਹੀਂ ਦਿਖਾਉਣਾ। ਸੋ ਇਸ ਦੀ ਜੋ ਆਪਣੀ ਮਦਰ ਦੇ ਨਾਲੋਂ ਬਰੀਡ ਕੁਆਲਿਟੀ ਆਈ ਸੱਜਣੋ, ਉਹ ਆਪਾਂ ਨਾ ਕਿਸੇ ਖਾਸ ਵੀਡੀਓ ਬਣਾਵਾਂਗੇ ਸਪੈਸ਼ਲ ਇਹਨਾਂ ਦੀ, ਉਹਦੇ ਵਿੱਚ ਇਸ ਦੀ ਮਦਰ ਦੇ ਨਾਲ ਬੰਨ੍ਹ ਕੇ ਵੀਰਾਂ ਨੂੰ ਦਿਖਾਵਾਂਗੇ। ਹਾਲਾਂਕਿ ਜਿਹੜੇ ਸੱਜਣ ਆਪਣੇ ਨਾਲ ਜੁੜੇ ਹੋਏ ਆ, ਉਹਨਾਂ ਨੇ ਆਪਣੀ ਰਾਣੀ ਮੱਝ ਵੇਖੀ ਹੋਈ ਵੀ ਉਸ ਦੀ ਅਡਰ ਕੁਆਲਿਟੀ ਕਿਸ ਤਰ੍ਹਾਂ ਦੀ ਹੈ ਤੇ ਇਸ ਦੀ ਵੀਰਾਂ ਦੀ ਜਿਹੜੀ ਅਡਰ ਦੀ ਕੁਆਲਿਟੀ ਆ, ਉਹ ਤੁਹਾਨੂੰ ਆਪਾਂ ਹੁਣ ਜਦੋਂ ਇਸ ਦੀ ਤਿਆਰੀ ਹੋਊਗੀ ਤੇ ਉਦੋਂ ਦਿਖਾਵਾਂਗੇ। ਹਾਲਾਂਕਿ ਸੂਣ ਤੋਂ ਪਹਿਲਾਂ ਇਸ ਦੀਆਂ ਫੋਟੋਆਂ ਖਿੱਚੀਆਂ ਹੋਈਆਂ, ਉਹ ਵੀ ਆਪਣੇ ਕੋਲ ਹੈਗੀਆਂ। ਅੱਜ ਦੀ ਵੀਡੀਓ ਆਪਣੀ ਇੰਨੀ ਕੁ ਸੀ ਸੱਜਣੋ, ਤੁਸੀਂ ਕਮੈਂਟ ਕਰਕੇ ਦੱਸਿਆ ਜੇ ਵੀ ਇਹ ਵੀਡੀਓ ਕਿਸ ਤਰ੍ਹਾਂ ਲੱਗੀ। ਜਿਹੜੀਆਂ ਮੈਂ ਜਾਣਕਾਰੀ ਅੱਜ ਮੇਰੇ ਮਨ ਨੂੰ ਬੜੀ ਖੁਸ਼ੀ ਆ ਵੀ ਜਿਹੜੀਆਂ ਮੈਂ ਗੱਲਾਂ ਸ਼ੇਅਰ ਕਰਦਾ ਹੁੰਦਾ, ਉਹ ਪ੍ਰੈਕਟੀਕਲ ਤੌਰ ਤੇ ਵਰਕ ਕਰਨੀਆਂ ਸ਼ੁਰੂ ਹੋ ਚੁੱਕੀਆਂ। ਸੋ ਉਸ ਦੇ ਲਈ ਧੰਨਵਾਦ ਆ ਪਰਮਾਤਮਾ ਦਾ, ਉਹੀ ਸੱਜਣੋ ਆਪਾਂ ਨੂੰ ਬੁਲਾਉਂਦਾ, ਆਪਾਂ ਤਾਂ ਕੌਣ ਆ ਬੋਲਣ ਵਾਲੇ, ਤੇ ਜਿੰਨੀ ਕੁ ਸਮਝ ਹੁੰਦੀ ਆਪਾਂ ਬੋਲਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਮੈਂ ਉਹੀ ਗੱਲ ਕਰਦਾ ਵੀ ਜਿਹੜਾ ਪ੍ਰੈਕਟੀਕਲੀ ਗੱਲ ਹੋ ਜੇ, ਉਹਦੇ ਨਾਲ ਦੀ ਰੀਸ ਨਹੀਂ। ਤੇ ਚਲੋ ਹੁਣ ਪ੍ਰੈਕਟੀਕਲ ਆਪਣੇ ਕੋਲ ਹੋਣੇ ਸ਼ੁਰੂ ਹੋ ਗਏ ਤੇ ਨਤੀਜਾ ਹੁਣ ਸਮਾਂ ਹੀ ਦੱਸੂਗਾ। ਬਾਕੀ ਹੁਣ ਤਾਂ ਸਮਾਂ ਸੱਜਣੋ ਥੋੜ੍ਹਾ ਹੀ ਰਹਿ ਗਿਆ ਤੇ ਰਿਜ਼ਲਟ ਤੁਹਾਨੂੰ ਰੂਬਰੂ ਪੱਕਾ ਹੀ ਪਤਾ ਲੱਗ ਜੂਗਾ। ਤੇ ਇਹ ਦੋ ਦੰਦ ਕਿੰਨਾ ਦੁੱਧ ਦਊਗੀ। ਤੇ ਇਸ ਦੀ ਮਦਰ ਅੱਜ ਸੱਜਣਾਂ ਨੂੰ ਦੱਸ ਦਈਏ ਵੀ 4.5, 5 ਸਾਲ ਦੀ ਹੋ ਕੇ ਸੂਈ ਸੀ। ਹਾਲਾਂਕਿ ਐਗਜ਼ੈਕਟਲੀ ਉਸ ਦੀ ਡੇਟ ਆਫ ਬਰਥ ਆਪਣੇ ਕੋਲ ਨਹੀਂ ਲਿਖੀ ਹੋਈ, ਬਟ ਫਿਰ ਵੀ ਉਹ ਇੰਨਾ ਕੁ ਆਪਾਂ ਗੈਸ ਲਾ ਸਕਦੇ ਵੀ ਇੰਨੀ ਉਮਰ ਦੀ ਸੂਈ ਸੀ ਤੇ ਉਸਨੇ ਦੁੱਧ ਜਿੰਨਾ ਦਿੱਤਾ ਸੀ ਉਹ ਆਪਣੇ ਕੋਲ ਰਿਟਨ ਡਾਊਨ ਕੀਤਾ ਹੋਇਆ, ਉਹ ਆਪਾਂ ਅੱਗੇ ਵੀ ਗੱਲ ਕਰਦੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਅੱਜ ਦੀ ਵੀਡੀਓ ਇੰਨੀ ਕੁ ਸੀ। ਧੰਨਵਾਦ ਸੱਜਣਾਂ ਦਾ। ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।